ਸੈਟੀ ਉੱਤੇ ਬੰਦਾ ਮੰਗਦਾ, ਪਹਿਲੀ ਹੀ ਫਲੈਟ ਮੇਰੀ ਦਿੰਦੇ ਚੱਕ ਬਈ। ਉਹ ਸਾਰਾ ਦਿਨ ਪੈਰਾਂ ਚੋਂ ਨਾ ਬੂਟ ਲੱਥਦੇ, ਸਾਰਾ ਦਿਨ ਪੈਰਾਂ ਚੋਂ ਨਾ ਬੂਟ ਲੱਥਦੇ, ਹਾਲੇ ਤੱਕ ਪੈਰ ਮੇਰੇ ਗਲੇ ਤਾਂ ਨਹੀਂ। ਇਹ ਦੋਵੇਂ ਹੀ ਮੇਰਾ ਫਿਰਦੇ ਖਲਾਰਾ ਪਾਉਣ ਨੂੰ, ਐਸੇ ਤੇ ਸਿਚਮ ਕਿਤੇ ਰਲੇ ਤਾਂ ਨਹੀਂ। ਇਹ ਦੋਵੇਂ ਹੀ ਮੇਰਾ ਫਿਰਦੇ ਖਲਾਰਾ ਪਾਉਣ ਨੂੰ, ਐਸੇ ਤੇ ਸਿਚਮ ਕਿਤੇ ਰਲੇ ਤਾਂ ਨਹੀਂ।
ਇਹ 'ਚ ਕਹਿਣਾ ਇਹਨੇ ਸੁਲੱਖਣ ਓਏ।
ਹੋ ਸੋਚਿਆ ਸੀ ਐਤਵਾਰ ਧੋਊਂ ਕੱਪੜੇ, ਡਿਊਟੀ ਉੱਤੇ ਬੈਠ ਕੇ ਦਿਮਾਗ ਲਾਇਆ ਸੀ। ਸਿਚਮ ਕਹਿੰਦਾ ਛੇਤੀ ਕਾਕਾ ਜਾਣਾ ਵਰਕਿੰਗ, ਤੇਰਾ ਨਾਮ ਬੁੱਗੇ ਉੱਪਰੋਂ ਹੀ ਆਇਆ ਸੀ। ਐਸੇ ਕਹਿੰਦਾ ਤੈਨੂੰ ਮੈਂ ਚਿਰਾਂ ਤੋਂ ਡੀਕਦਾ, ਐਸੇ ਕਹਿੰਦਾ ਤੈਨੂੰ ਮੈਂ ਚਿਰਾਂ ਤੋਂ ਡੀਕਦਾ, ਇਹ ਬੰਦਾ ਮੇਰੀ ਕੁੰਡੀ ਵਿੱਚ ਅੜੇ ਤਾਂ ਸਹੀ। ਇਹ ਦੋਵੇਂ ਹੀ ਮੇਰਾ ਫਿਰਦੇ ਖਲਾਰਾ ਪਾਉਣ ਨੂੰ, ਐਸੇ ਤੇ ਸਿਚਮ ਕਿਤੇ ਰਲੇ ਤਾਂ ਨਹੀਂ। ਇਹ ਦੋਵੇਂ ਹੀ ਮੇਰਾ ਫਿਰਦੇ ਖਲਾਰਾ ਪਾਉਣ ਨੂੰ, ਐਸੇ ਤੇ ਸਿਚਮ ਕਿਤੇ ਰਲੇ ਤਾਂ ਨਹੀਂ। ਸੁਲੱਖਣ ਓਏ। ਉਹ ਥੱਕ ਹਾਰ ਜਦੋਂ ਮੈਂ ਸੀ ਫੋਨ ਫੜਿਆ, ਸਟੋਰਮੈਨ ਕਹਿੰਦਾ ਤੈਨੂੰ ਸੀ ਮੈਂ ਲੱਭਦਾ। ਸਾਰੀ ਫੌਜ ਖਾਣਾ ਖਾ ਕੇ ਸੁੱਤੀ ਲੈਣਾ ਚ, ਮੈਂ ਫਿਰਾਂ ਲੰਗਰ ਤੇ ਮੀਟ ਵੱਢਦਾ। ਇੱਕ ਦਿਲ ਕਰੇ ਅੱਜ ਦਾਰੂ ਪੀ ਲਵਾਂ, ਉਹ ਇੱਕ ਦਿਲ ਕਰੇ ਅੱਜ ਦਾਰੂ ਪੀ ਲਵਾਂ, ਦੂਜਾ ਦਿਲ ਕਹਿੰਦਾ ਨਾ ਨਾ ਹਲੇ ਤਾਂ ਨਹੀਂ। ਇਹ ਦੋਵੇਂ ਹੀ ਮੇਰਾ ਫਿਰਦੇ ਖਲਾਰਾ ਪਾਉਣ ਨੂੰ, ਐਸੇ ਤੇ ਸਿਚਮ ਕਿਤੇ ਰਲੇ ਤਾਂ ਨਹੀਂ। ਇਹ ਦੋਵੇਂ ਹੀ ਮੇਰਾ ਫਿਰਦੇ ਖਲਾਰਾ ਪਾਉਣ ਨੂੰ, ਐਸੇ ਤੇ ਸਿਚਮ ਕਿਤੇ ਰਲੇ ਤਾਂ ਨਹੀਂ। ਹੋ ਪੂਰੀ ਰਾਤ ਕਦੇ ਮੈਂ ਨਾ ਸੌਂ ਕੇ ਵੇਖਿਆ, ਇੱਕ ਵੀਕ ਹੋ ਗਿਆ ਡਿਊਟੀ ਆਉਂਦੀ ਲਗਾਤਾਰ। ਮੇਰੇ ਪਿੱਛੇ ਸਿਚਮ ਨਾ ਰਹੇ ਲੜਦਾ, ਜਿਉਂਦਾ ਰਹੇ ਮੇਰਾ ਪਲਟੂਨ ਹੌਲਦਾਰ। ਮੇਰੇ ਪਿੱਛੇ ਸਿਚਮ ਨਾ ਰਹੇ ਲੜਦਾ, ਜਿਉਂਦਾ ਰਹੇ ਮੇਰਾ ਪਲਟੂਨ ਹੌਲਦਾਰ। ਬੱਚੀ ਮੇਰੇ ਵੱਲ ਟੇਢਾ ਟੇਢਾ ਵੇਖਦਾ, ਓ ਬੱਚੀ ਮੇਰੇ ਵੱਲ ਟੇਢਾ ਟੇਢਾ ਵੇਖਦਾ, ਸਿੱਧੂ ਆਗਰੇ ਅਜੇ ਟਲੇ ਤਾਂ ਨਹੀਂ। ਇਹ ਦੋਵੇਂ ਮੇਰਾ ਫਿਰਦੇ ਖਲਾਰਾ ਪਾਉਣ ਨੂੰ, ਬੱਚੀ ਤੇ ਸਿਚਮ ਕਿਤੇ ਰਲੇ ਤਾਂ ਨਹੀਂ। ਇਹ ਦੋਵੇਂ ਮੇਰਾ ਫਿਰਦੇ ਖਲਾਰਾ ਪਾਉਣ ਨੂੰ, ਰਨਰ ਸਿਚਮ ਕਿਤੇ ਰਲੇ ਤਾਂ ਨਹੀਂ। Thank you.